ਪਾਠ ਛੇਵਾਂ, ਸ਼ਬਦ ਜੋੜ। ਸ਼ਬਦ ਜੋੜ। ਸ਼ਬਦ ਜੋੜਾਂ ਤੋਂ ਭਾਵ ਹੈ ਸ਼ਬਦਾਂ ਨੂੰ ਸਹੀ ਅਤੇ ਠੀਕ ਰੂਪ ਵਿੱਚ ਲਿਖਣਾ। ਕੋਈ ਵੀ ਲਿਖਤ ਉਦੋਂ ਹੀ ਪ੍ਰਭਾਵਸ਼ਾਲੀ ਬਣਦੀ ਹੈ ਜਦੋਂ ਉਸ ਵਿੱਚ ਕੋਈ ਤਰੁੱਟੀ ਨਾ ਹੋਵੇ, ਉਸ ਵਿਚਲੇ ਸਾਰੇ ਸ਼ਬਦ ਜੋੜ ਸਹੀ ਹੋਣ। ਗਲਤ ਸ਼ਬਦ ਜੋੜਾਂ ਵਾਲੀ ਲਿਖਤ ਨੂੰ ਕੋਈ ਵੀ ਪਸੰਦ ਨਹੀਂ ਕਰਦਾ। ਪ੍ਰੀਖਿਆ ਦੇ ਲਿਹਾਜ਼ ਤੋਂ ਵੀ ਗਲਤ ਸ਼ਬਦ ਜੋੜਾਂ ਵਾਲੀ ਲਿਖਤ ਠੀਕ ਨਹੀਂ। ਇਸ ਕਰਕੇ ਲਿਖਦੇ ਸਮੇਂ ਸ਼ਬਦ ਜੋੜਾਂ ਦੀਆਂ ਸ਼ੁੱਧੀਆਂ ਦਾ ਪੂਰਾ ਧਿਆਨ ਰੱਖੋ। ਸ਼ਬਦ ਜੋੜਾਂ ਦੇ ਨਿਯਮ। ਸ਼ਬਦ ਜੋੜਾਂ ਸੰਬੰਧੀ ਭਾਸ਼ਾ ਵਿਦਵਾਨਾਂ ਨੇ ਕੁਝ ਨਿਯਮ ਬਣਾਏ ਹਨ। ਉਹਨਾਂ 'ਤੇ ਅਮਲ ਕਰਨ ਨਾਲ ਸ਼ਬਦ ਜੋੜਾਂ ਦੀਆਂ ਅਸ਼ੁੱਧੀਆਂ ਤੋਂ ਬਚਿਆ ਜਾ ਸਕਦਾ ਹੈ। ਜੇਕਰ ਹਾਹਾ ਅੱਖਰ ਤੋਂ ਪਹਿਲੇ ਅੱਖਰ ਦੀ ਆਵਾਜ਼ ਲਾਂ ਦੀ ਆਵੇ ਤਾਂ ਅੱਖਰ ਨਾਲ ਸਿਹਾਰੀ ਲੱਗਦੀ ਹੈ, ਜਿਵੇਂ ਅਸ਼ੁੱਧ, ਸ਼ੁੱਧ, ਸਿਹਰਾ, ਸਿਹਰਾ, ਕਿਹੜਾ, ਕਿਹੜਾ, ਚਿਹਰਾ, ਚਿਹਰਾ, ਮਿਹਨਤ, ਮਿਹਨਤ, ਜਿਹੜਾ, ਜਿਹੜਾ, ਮਿਹਰ, ਮਿਹਰ, ਦੇਹਾਤੀ, ਦਿਹਾਤੀ, ਦੇਹਾਂਤ, ਦੇਹਾਂਤ। ਜੇਕਰ ਹਾਹਾ ਅੱਖਰ ਤੋਂ ਪਹਿਲੇ ਅੱਖਰ ਦੀ ਆਵਾਜ਼ ਦੁਲਾਵਾਂ ਦੀ ਆਵੇ ਤਾਂ ਉਸ ਨਾਲੋਂ ਦੁਲਾਵਾਂ ਹਟਾ ਕੇ ਸਿਹਾਰੀ ਲਗਾਈ ਜਾਂਦੀ ਹੈ, ਜਿਵੇਂ ਅਸ਼ੁੱਧ, ਸ਼ੁੱਧ, ਸ਼ਹਿਰ, ਸ਼ਹਿਰ, ਨਹਿਰ, ਨਹਿਰ, ਦੁਪਹਿਰ, ਦੁਪਹਿਰ, ਕਚਹਿਰੀ, ਕਚਹਿਰੀ, ਪਹਿਰ, ਪੈਰ, ਪਹਿਲਾ, ਪਹਿਲਾ, ਲਹਿਰ, ਲਹਿਰ, ਮਹਿਲ, ਮਹਿਲ, ਸਹਿਣਾ, ਸਹਿਣਾ, ਕਹਿਰ, ਕਹਿਰ। ਗੁਰਮੁਖੀ ਵਿੱਚ ਕਈ ਸ਼ਬਦਾਂ ਵਿੱਚ ਨੰਨੇ ਦੀ ਥਾਂ 'ਤੇ ਣਾਣਾ ਲਗਾਇਆ ਜਾਂਦਾ ਹੈ, ਜਿਵੇਂ ਅਸ਼ੁੱਧ, ਸ਼ੁੱਧ, ਪਠਾਨ, ਪਠਾਣ, ਆਪਨਾ, ਆਪਣਾ, ਛਾਉਣੀ, ਛਾਉਣੀ, ਆਸਨ, ਆਸਣ, ਪਾਨੀ, ਪਾਣੀ, ਮੱਖਣ, ਮੱਖਣ, ਚਟਨੀ, ਚਟਣੀ, ਰੌਣਕ, ਰੌਣਕ। ਜੇਕਰ ਹਾਹਾ ਤੋਂ ਪਹਿਲਾਂ ਕਨੌੜਾ ਦੀ ਆਵਾਜ਼ ਆਵੇ ਤਾਂ ਹਾਹੇ ਨੂੰ ਔਂਕੜ ਲੱਗਦੀ ਹੈ, ਜਿਵੇਂ ਅਸ਼ੁੱਧ, ਸ਼ੁੱਧ, ਸਹੁਰਾ, ਸਹੁਰਾ, ਚੌਹਰਾ, ਚੌਰਾ, ਬਹੁਤਾ, ਬਹੁਤਾ, ਵਹੁਟੀ, ਵਹੁਟੀ, ਬੋਹਕਰ, ਬੋਕਰ, ਬਹੁਤ, ਬਹੁਤ, ਪਤਿਓਹਰਾ, ਪਤਿਓਰਾ, ਕਹੁ, ਕਹੋ। ਦੁੱਤ ਅੱਖਰ ਦੀ ਵਰਤੋਂ ਲਗਭਗ ਖਤਮ ਹੀ ਹੋ ਗਈ ਹੈ, ਜਿਵੇਂ ਅਸ਼ੁੱਧ, ਸ਼ੁੱਧ, ਸਵਰ, ਸਵਰ, ਸਵਰਗ, ਸਵਰਗ, ਸਵੈ ਜੀਵਨੀ, ਸਵੈ ਜੀਵਨੀ, ਸਵਾਸ, ਸੁਆਸ, ਸਵੀਕਾਰ, ਸਵੀਕਾਰ, ਈਸ਼ਵਰ, ਈਸ਼ਵਰ। ਉਰਦੂ ਫਾਰਸੀ ਦੇ ਕਈ ਸ਼ਬਦਾਂ ਦੇ ਪੈਰ 'ਚ ਬਿੰਦੀ ਲਗਾਉਣੀ ਜ਼ਰੂਰੀ ਹੈ, ਜਿਵੇਂ ਅਸ਼ੁੱਧ, ਸ਼ੁੱਧ, ਜ਼ਰੂਰੀ, ਜ਼ਰੂਰੀ, ਸਫਾਈ, ਸਫਾਈ, ਗੈਰ, ਗੈਰ, ਫਿਕਰ, ਫਿਕਰ, ਗਮ, ਗਮ, ਅਸਤੀਫਾ, ਅਸਤੀਫਾ, ਫੈਸਲਾ, ਫੈਸਲਾ, ਗ੍ਰਿਫਤਾਰ, ਗ੍ਰਿਫਤਾਰ, ਖਫਾ, ਖਫਾ, ਸ਼ਰੀਫ, ਸ਼ਰੀਫ, ਖੁਸ਼ੀ, ਖੁਸ਼ੀ, ਗੁਬਾਰਾ, ਗੁਬਾਰਾ।
ਪੰਜਾਬੀ ਦੇ ਕਈ ਸ਼ਬਦਾਂ ਨੂੰ ਲਿਖਣ ਲਈ ਦੁੱਤ ਅੱਖਰ ਦੀ ਵਰਤੋਂ ਕੀਤੀ ਜਾਂਦੀ ਹੈ, ਜਿਵੇਂ ਅਸ਼ੁੱਧ, ਸ਼ੁੱਧ, ਕੋਹੜ, ਕੌੜ, ਫੇਹਲ, ਫੇਲ, ਚਿੰਨ੍ਹ, ਚਿੰਨ੍ਹ, ਮਿਲਹ, ਮਿਲ, ਆਹਲਣਾ, ਆਲ੍ਹਣਾ, ਤਰ੍ਹਾਂ, ਤਰ੍ਹਾਂ, ਸਾਹਨ, ਸਾਹਨ, ਚੀਲ, ਚੀਲ, ਸਰ੍ਹੋਂ, ਸਰ੍ਹੋਂ, ਡੋਹਲ, ਡੋਲ। ਹਿੰਦੀ ਸੰਸਕ੍ਰਿਤ ਵਾਂਗ ਪੰਜਾਬੀ ਵਿੱਚ ਸ਼ਬਦ ਦੇ ਅੰਤਲੇ ਅੱਖਰ ਦੇ ਪੈਰੀਂ ਰਾਰਾ ਨਹੀਂ ਲੱਗਦਾ, ਜਿਵੇਂ ਅਸ਼ੁੱਧ, ਸ਼ੁੱਧ, ਮਿੱਤਰ, ਮਿੱਤਰ, ਰਾਸ਼ਟਰੀ, ਰਾਸ਼ਟਰੀ, ਸੁੰਦਰਤਾ, ਸੁੰਦਰਤਾ, ਪਵਿੱਤਰ, ਪਵਿੱਤਰ, ਯੰਤਰ, ਯੰਤਰ, ਮੰਤਰੀ, ਮੰਤਰੀ, ਚਿੱਤਰ, ਚਿੱਤਰ, ਅਪ੍ਰੈਲ, ਅਪ੍ਰੈਲ। ਅਜੋਕੀ ਭਾਸ਼ਾ ਵਿੱਚ ਯੱਯੇ ਦੀ ਥਾਂ ਜੱਜੇ ਦੀ ਵਰਤੋਂ ਹੁੰਦੀ ਹੈ, ਜਿਵੇਂ ਅਸ਼ੁੱਧ, ਸ਼ੁੱਧ, ਯਮ, ਜਮ, ਯਾਤਰਾ, ਜਾਤਰਾ, ਯਸ਼, ਜਸ, ਯੁੱਧ, ਜੁੱਧ, ਯੋਗ, ਜੋਗ, ਯੱਬਲ, ਜੱਬਲ। ਹਿੰਦੀ ਸੰਸਕ੍ਰਿਤ ਵਾਂਗ ਪੰਜਾਬੀ ਵਿੱਚ ਦੋ ਦੀਰਘ ਲਗਾਂ ਨਹੀਂ ਲੱਗਦੀਆਂ, ਜਿਵੇਂ ਅਸ਼ੁੱਧ, ਸ਼ੁੱਧ, ਆਵਾਰਾ, ਅਵਾਰਾ, ਆਸਾਨ, ਅਸਾਨ, ਆਕਾਰ, ਅਕਾਰ, ਆਸਮਾਨ, ਅਸਮਾਨ, ਸਾਧਾਰਨ, ਸਧਾਰਨ, ਸਾਮਾਨ, ਸਮਾਨ, ਬਾਜ਼ਾਰ, ਬਜ਼ਾਰ, ਆਜ਼ਾਦ, ਅਜ਼ਾਦ, ਆਰਾਮ, ਅਰਾਮ, ਆਕਾਸ਼, ਅਕਾਸ਼। ਇਲਾਕਾਈ ਭਾਸ਼ਾ ਦੇ ਅਧੀਨ ਸ਼ਬਦਾਂ ਨੂੰ ਉਂਝ ਹੀ ਲਿਖਣਾ ਠੀਕ ਨਹੀਂ ਹੈ, ਜਿਵੇਂ ਅਸ਼ੁੱਧ, ਸ਼ੁੱਧ, ਐਵੇਂ, ਐਵੇਂ, ਬੱਟਾ, ਵੱਟਾ, ਭਾਵੇਂ, ਭਾਵੇਂ, ਬੱਖੀ, ਵੱਖੀ, ਤੀਵੀਂ, ਤੀਵੀਂ, ਕਿਵੇਂ, ਕਿਵੇਂ, ਬਾਜਾ, ਵਾਜਾ, ਖਾਵਾਂ, ਖਾਵਾਂ, ਬੇਚਾਰਾ, ਵਿਚਾਰਾ, ਜਾਮਾ, ਜਾਵਾਂ। ਹਿੰਦੀ ਸੰਸਕ੍ਰਿਤ ਵਾਂਗ ਅੰਤਲੇ ਅੱਖਰ ਨੂੰ ਸਿਹਾਰੀ ਨਹੀਂ ਲਗਾਈ ਜਾਂਦੀ, ਜਿਵੇਂ ਅਸ਼ੁੱਧ, ਸ਼ੁੱਧ, ਅਗਨੇ, ਅਗਨੀ, ਦ੍ਰਿਸ਼ਟੇ, ਦ੍ਰਿਸ਼ਟੀ, ਪ੍ਰੀਤੇ, ਪ੍ਰੀਤੀ, ਸਮਾਪਤੇ, ਸਮਾਪਤੀ, ਸ੍ਰਿਸ਼ਟੇ, ਸ੍ਰਿਸ਼ਟੀ, ਸਮਾਧੇ, ਸਮਾਧੀ, ਭਗਤੇ, ਭਗਤੀ, ਸ਼ਕਤੇ, ਸ਼ਕਤੀ, ਗੋਸ਼ਟੇ, ਗੋਸ਼ਟੀ, ਉਸਤਤ, ਉਸਤਤ। ਜਿਨ੍ਹਾਂ ਸ਼ਬਦਾਂ ਵਿੱਚ ਅੰਤਲੇ ਅੱਖਰ ਤੋਂ ਪਹਿਲਾਂ ਅੱਖਰ ਰਾਰਾ ਲੱਗਾ ਹੋਵੇ ਤਾਂ ਅੰਤ ਵਿੱਚ ਣਾਣੇ ਦੀ ਥਾਂ ਨੰਨਾ ਲੱਗਦਾ ਹੈ, ਜਿਵੇਂ ਅਸ਼ੁੱਧ, ਸ਼ੁੱਧ, ਉਚਾਰਣ, ਉਚਾਰਨ, ਵਿਆਕਰਣ, ਵਿਆਕਰਨ, ਨਿਰਣਾ, ਨਿਰਨਾ, ਤਰਣਾ, ਤਰਨਾ, ਕਿਰਣ, ਕਿਰਨ, ਮਰਣ, ਮਰਨ, ਸਧਾਰਣ, ਸਧਾਰਨ, ਮਾਰਣ, ਮਾਰਨ। ਪੰਜਾਬੀ ਵਿੱਚ ਵਿਚਕਾਰਲੇ ਅੱਖਰ ਨੂੰ ਊੜੇ ਔਂਕੜ ਊ ਲਾਉਣ ਦੀ ਲੋੜ ਨਹੀਂ, ਬਲਕਿ ਪਹਿਲੇ ਅੱਖਰ ਨੂੰ ਕਨੌੜਾ ਲਗਾਉਣਾ ਚਾਹੀਦਾ ਹੈ, ਜਿਵੇਂ ਅਸ਼ੁੱਧ, ਸ਼ੁੱਧ, ਚੌੜਾ, ਚੌੜਾ, ਮੌਜ, ਮੌਜ, ਔਖਾ, ਔਖਾ, ਭੌਂਕਣਾ, ਭੌਂਕਣਾ, ਚੌਂਕਾ, ਚੌਂਕਾ, ਕੌੜਾ, ਕੌੜਾ, ਸੌਂਕਣ, ਸੌਂਕਣ, ਸੌਖਾ, ਸੌਖਾ, ਚੌਂਕਣਾ, ਚੌਂਕਣਾ, ਸੌਣਾ, ਸੌਣਾ।
ਪੰਜਾਬੀ ਵਿੱਚ ਹਿੰਦੀ ਸੰਸਕ੍ਰਿਤ ਵਾਂਗ ਵਿਸ਼ੇਸ਼ਣ ਬਣਾਉਣ ਵੇਲੇ ਸਿਹਾਰੀ ਦੀ ਵਰਤੋਂ ਨਹੀਂ ਹੁੰਦੀ, ਜਿਵੇਂ ਦਾਖਿਲ ਦਾਖਲ, ਖਾਤਿਰ ਖਾਤਰ, ਕਾਤਿਲ ਕਾਤਲ, ਕਾਫਿਰ ਕਾਫਰ, ਜ਼ਾਲਿਮ ਜ਼ਾਲਮ, ਦਾਖਿਲ ਦਾਖਲ, ਮੰਦਿਰ ਮੰਦਰ, ਹਾਜ਼ਿਰ ਹਾਜ਼ਰ, ਇਤਿਹਾਸਿਕ ਇਤਿਹਾਸਕ, ਖਾਲਿਸ ਖਾਲਸ, ਅੰਤਿਮ ਅੰਤਮ, ਮੁਤਾਬਿਕ ਮੁਤਾਬਕ, ਕਾਬਿਲ ਕਾਬਲ, ਬਾਹਿਰ ਬਾਹਰ। ਹਿੰਦੀ ਵਾਂਗ ਪੰਜਾਬੀ ਵਿੱਚ ਵਾਵੇ ਦੀ ਥਾਂ ਤੇ ਔਂਕੜ ਅਤੇ ਕੰਨਾ ਲੱਗਦਾ ਹੈ, ਜਿਵੇਂ ਸਵਾਮੀ ਸੁਆਮੀ, ਦੁਬਾਰਾ ਦੁਆਰਾ, ਸਵਾਲ ਸੁਆਲ, ਜਵਾਬ ਜੁਆਬ। ਹਿੰਦੀ ਸੰਸਕ੍ਰਿਤ ਵਾਂਗ ਸ਼ਬਦਾਂ ਦੇ ਅੰਤ ਵਿੱਚ ਯਈਆ ਨਹੀਂ ਲੱਗਦਾ, ਜਿਵੇਂ ਕਾਰਯ ਕਾਰਜ, ਸੂਰਯ ਸੂਰਜ, ਭਯ ਭੈ, ਹਿਮਾਲਿਆ ਹਿਮਾਲਾ, ਗਿਆ ਗਿਆ, ਲਾਇਆ ਲਾਇਆ, ਸਮਯ ਸਮਾਂ, ਮੁਖਯ ਮੁੱਖ, ਕਾਰਯ ਕਾਰਜ, ਮੁੱਲਯ ਮੁੱਲ, ਹੋਆ ਹੋਇਆ, ਗਾਇਆ ਗਾਇਆ। ਊੜਾ ਐੜਾ ਈੜੀ ਨਾਲ ਜਿਹੜੀਆਂ ਲਗਾਂ ਦੀ ਵਰਤੋਂ ਕੀਤੀ ਜਾਂਦੀ ਹੈ, ਉਹਨਾਂ ਦੀ ਵਰਤੋਂ ਹੀ ਕੀਤੀ ਜਾਵੇ, ਜਿਵੇਂ ਅਸ਼ੁੱਧ ਸ਼ੁੱਧ, ਔਖਾ ਔਖਾ, ਏਨਕ ਐਨਕ, ਇੱਧਰ ਇੱਧਰ, ਓਲਾ ਔਲਾ, ਏਤਵਾਰ ਐਤਵਾਰ, ਇਤਬਾਰ ਇਤਬਾਰ। ਹਿੰਦੀ ਸੰਸਕ੍ਰਿਤ ਦੇ ਕੁਝ ਸ਼ਬਦਾਂ ਨੂੰ ਪੰਜਾਬੀ ਵਿੱਚ ਹੀ ਪੈਰੀਂ ਰਾਰਾ ਲਗਾ ਕੇ ਲਿਖਿਆ ਜਾਂਦਾ ਹੈ, ਜਿਵੇਂ ਅਸ਼ੁੱਧ ਸ਼ੁੱਧ, ਪਰੀਤ ਪ੍ਰੀਤ, ਤ੍ਰਿਪਤੀ ਤ੍ਰਿਪਤੀ, ਪ੍ਰਿੰਸੀਪਲ ਪ੍ਰਿੰਸੀਪਲ, ਪ੍ਰੇਮ ਪ੍ਰੇਮ, ਸ੍ਰੀਮਾਨ ਸ਼੍ਰੀਮਾਨ, ਪ੍ਰੋਫੈਸਰ ਪ੍ਰੋਫੈਸਰ। ਅਰਥ ਭੇਦ। ਪਿਆਰੇ ਬੱਚਿਓ, ਜਿਸ ਤਰ੍ਹਾਂ ਬਿੰਦੀ, ਟਿੱਪੀ ਅਤੇ ਅੱਧਕ ਦੀ ਸਹੀ ਵਰਤੋਂ ਨਾ ਕਰਨ ਨਾਲ ਸ਼ਬਦਾਂ ਦੇ ਅਰਥਾਂ ਵਿੱਚ ਅੰਤਰ ਆ ਜਾਂਦਾ ਹੈ, ਉਸੇ ਤਰ੍ਹਾਂ ਕੁਝ ਅੱਖਰਾਂ ਦੀ ਅਦਲਾ-ਬਦਲੀ ਨਾਲ ਵੀ ਸ਼ਬਦਾਂ ਦੇ ਅਰਥਾਂ ਵਿੱਚ ਅੰਤਰ ਆ ਜਾਂਦਾ ਹੈ। ਲੱਲਾ ਲੱਲੇ ਪੈਰ ਬਿੰਦੀ ਲ, ਵਾਵਾ ਬੱਬਾ ਬੱਬਾ ਭੱਬਾ, ਜੱਜਾ ਝੱਜਾ, ਗੱਗਾ ਘੱਗਾ, ਦੱਦਾ ਧੱਦਾ ਆਦਿ ਅੱਖਰਾਂ ਨੂੰ ਇੱਕ ਦੂਜੇ ਦੀ ਥਾਂ 'ਤੇ ਲਿਖਣ ਨਾਲ ਅਰਥ ਭੇਦ ਹੋ ਜਾਂਦਾ ਹੈ। ਸੱਸਾ ਅਤੇ ਛੱਛੇ ਦੀ ਵਰਤੋਂ ਕਾਰਨ ਅਰਥ ਭੇਦ। ਸਰਮਾਇਆ ਜਾਇਦਾਦ, ਸੀਰਤ ਕੋਲ ਬਹੁਤ ਸਰਮਾਇਆ ਹੈ। ਸ਼ਰਮਾਇਆ ਸ਼ਰਮ ਕਰਨਾ, ਚੋਰੀ ਕਰਦੇ ਫੜੇ ਜਾਣ 'ਤੇ ਵੀ ਹਰਮਨ ਨਾ ਸ਼ਰਮਾਇਆ। ਲਾਸ ਸੱਟ ਦਾ ਨਿਸ਼ਾਨ, ਸਰਤਾਜ ਦੀ ਪਿੱਠ 'ਤੇ ਲਾਸ ਪੈ ਗਈ। ਲਾਸ਼ ਮੁਰਦਾ, ਠੰਢ ਕਾਰਨ ਲਾਸ਼ ਆਕੜ ਗਈ। ਸੌਂਕਣ ਪਤੀ ਦੀ ਦੂਜੀ ਪਤਨੀ, ਸੁਨੀਤਾ ਰਮਨ ਦੀ ਸੌਂਕਣ ਹੈ। ਸ਼ੌਂਕਣ ਸ਼ੌਕੀਨ, ਦਿਵਲੀਨ ਮੇਲੇ ਜਾਣ ਦੀ ਸ਼ੌਂਕਣ ਹੈ। ਵਾਵਾ ਅਤੇ ਬੱਬੇ ਦੀ ਵਰਤੋਂ ਕਾਰਨ ਅਰਥ ਭੇਦ। ਬਲ ਤਾਕਤ, ਕੀਰਤ ਵਿੱਚ ਬਹੁਤ ਬਲ ਹੈ। ਵਲ ਵੱਟ, ਚਾਦਰ ਦੇ ਸਾਰੇ ਵਲ ਕੱਢ ਦਿਓ। ਬਰ ਚੌੜਾਈ, ਮੈਂ ਪੰਜ ਮੀਟਰ ਬਰ ਦਾ ਕੱਪੜਾ ਖਰੀਦਿਆ। ਵਰ ਹੋਣ ਵਾਲਾ ਪਤੀ, ਮਾਪੇ ਹਮੇਸ਼ਾ ਧੀਆਂ ਲਈ ਯੋਗ ਵਰ ਲੱਭਦੇ ਹਨ। ਬਾਣ ਆਦਤ, ਤੁਹਾਡੀ ਝੂਠ ਬੋਲਣ ਦੀ ਬਾਣ ਨਾ ਗਈ। ਵਾਣ ਵੱਟੀ ਹੋਈ ਮੁੰਜ, ਮੇਰੇ ਦਾਦੇ ਨੇ ਵਾਣ ਦਾ ਮੰਜਾ ਬੁਣਿਆ ਹੋਇਆ ਹੈ। ਬੈਲ ਬਲਦ, ਬੈਲ ਹਲ ਚਲਾ ਰਹੇ ਸਨ।
ਵੈਲ ਐਬ, ਕਮਲ ਨੂੰ ਕਿਸੇ ਕਿਸਮ ਦਾ ਵੈਲ ਨਹੀਂ ਹੈ। ਬੱਸ ਖਤਮ, ਬੱਸ ਆਓ ਚਲੀਏ। ਵੱਸ ਜ਼ੋਰ, ਮੇਰਾ ਉਸ ਅੱਗੇ ਕੋਈ ਵੱਸ ਨਹੀਂ ਚੱਲਿਆ। ਲੱਲਾ ਅਤੇ ળ ਦੀ ਵਰਤੋਂ ਕਾਰਨ ਅਰਥ ਭੇਦ। ਪਲ ਛਿਣ, ਪਲ ਪਲ ਤੁਹਾਡੀ ਯਾਦ ਆ ਰਹੀ ਸੀ। ਪਲ ਪਾਲਣਾ, ਉਹ ਹੌਲੀ ਹੌਲੀ ਪਲ ਕੇ ਵੱਡਾ ਹੋ ਗਿਆ ਹੈ। ਬੋਲੀ ਭਾਸ਼ਾ, ਮੇਰੀ ਮਾਂ ਬੋਲੀ ਪੰਜਾਬੀ ਹੈ। ਬੋਲੀ ਕੰਨਾਂ ਤੋਂ ਨਾ ਸੁਣਨਾ, ਬੁੱਢੀ ਮਾਂ ਕੰਨਾਂ ਤੋਂ ਬੋਲੀ ਹਨ। ਹੱਲ ਉੱਤਰ, ਇਸ ਸਵਾਲ ਦਾ ਹੱਲ ਲੱਭੋ। ਹਲ ਖੇਤੀ ਦਾ ਸੰਦ, ਕਿਸਾਨ ਹਲ ਚਲਾ ਰਿਹਾ ਹੈ। ਗੱਲ ਬਾਤ, ਮਾਮਲਾ ਗੱਲਬਾਤ ਨਾਲ ਨਜਿੱਠ ਲਵੋ। ਗਲ ਸੜਨਾ, ਕੇਲਾ ਗਲ ਚੁੱਕਾ ਹੈ। ਹਾਲੀ ਅਜੇ, ਗੱਡੀ ਹਾਲੀ ਨਹੀਂ ਚੱਲੀ। ਹਾਲੀ ਹਲ ਵਾਹੁਣ ਵਾਲੇ, ਖੇਤ ਵਿੱਚ ਹਾਲੀ ਹਲ ਵਾਹ ਰਹੇ ਸਨ। ਸ਼ਬਦਾਂ ਨੂੰ ਨਿਖੇੜ ਕੇ ਲਿਖਣ ਨਾਲ ਅਰਥ ਭੇਦ। ਸੜਕੇ ਸੜਕ ਉੱਪਰ ਅੰਨ ਸੜਕੇ ਸੜਕੇ ਜਾ ਰਹੀ ਸੀ। ਸੜ ਕੇ ਜਲ ਕੇ, ਲੱਕੜ ਸੜ ਕੇ ਸੁਆਹ ਹੋ ਗਈ। ਭੌਂਕੇ ਭੌਂਕਣਾ, ਅੱਜ ਗਲੀ ਵਿੱਚ ਕਈ ਕੁੱਤੇ ਭੌਂਕੇ। ਭੌਂ ਕੇ ਘੁੰਮ ਕੇ, ਮੈਂ ਅੱਜ ਸਾਰਾ ਸ਼ਹਿਰ ਭੌਂ ਕੇ ਵਾਪਿਸ ਮੁੜਿਆ। ਰੋਕੇ ਰੋਕਣਾ, ਕੋਈ ਉੱਠੇ ਤੇ ਇਸ ਜ਼ੁਲਮ ਨੂੰ ਰੋਕੇ। ਰੋ ਕੇ ਦੁੱਖ ਨਾਲ, ਬੱਚੇ ਨੇ ਰੋ ਕੇ ਕੰਮ ਕੱਢ ਲਿਆ। ਛਿਲਕੇ ਛਿੱਲੜ, ਕੇਲੇ ਦੇ ਛਿਲਕੇ ਸੜਕ ਤੇ ਨਾ ਸੁੱਟੋ। ਛਿੱਲ ਕੇ ਛਿੱਲਣ ਪਿੱਛੋਂ, ਕੇਲਾ ਛਿੱਲ ਕੇ ਖਾਧਾ ਜਾਂਦਾ ਹੈ। ਪੈਰੀਂ ਹਾਹੇ ਦੀ ਵਰਤੋਂ ਕਾਰਨ ਅਰਥ ਭੇਦ। ਕਿੱਲ ਮੇਖ, ਕੰਧ ਵਿੱਚ ਕਿੱਲ ਗੱਡ ਦਿਓ। ਕਿੱਲ ਜ਼ੋਰ ਲਾਉਣਾ, ਰਮਨ ਹਮੇਸ਼ਾ ਕਿੱਲ ਕਿੱਲ ਕੇ ਬੋਲਦਾ ਹੈ। ਸੰਨ ਬੀਤਿਆ ਸਮਾਂ, ਦਿਵਲੀਨ ਅਰਸ਼ ਦੇ ਪਿਤਾ ਜੀ ਬਹੁਤ ਚੰਗੇ ਸਨ। ਸੰਨ ਕੰਧ ਨੂੰ ਪਾੜਨਾ, ਚੋਰ ਨੇ ਸੰਨ ਲਾ ਕੇ ਚੋਰੀ ਕੀਤੀ। ਗੱਲ ਬਾਤ, ਮੈਂ ਤੇਰੇ ਨਾਲ ਕੋਈ ਗੱਲ ਨਹੀਂ ਕਰਨੀ। ਗੱਲ੍ਹ ਚਿਹਰੇ ਦਾ ਅੰਗ, ਮੈਂ ਤੇਰੀ ਗੱਲ੍ਹ ਤੇ ਚਪੇੜ ਮਾਰਾਂਗਾ। ਦੱਦਾ ਅਤੇ ਧੱਦੇ ਦੀ ਵਰਤੋਂ ਕਾਰਨ ਅਰਥ ਭੇਦ। ਉਦਾਰ ਦਿਆਲੂ, ਮਹਾਰਾਜਾ ਰਣਜੀਤ ਸਿੰਘ ਉਦਾਰ ਦਿਲ ਰਾਜਾ ਸਨ। ਉਧਾਰ ਨਕਦ ਦਾ ਉਲਟ, ਦੁਕਾਨਦਾਰ ਨੇ ਉਧਾਰ ਦੇਣਾ ਬੰਦ ਕਰ ਦਿੱਤਾ ਹੈ। ਮਦਰਾ ਸ਼ਰਾਬ, ਕਈ ਲੋਕ ਮਦਰਾ ਤੋਂ ਦੂਰ ਹੀ ਰਹਿੰਦੇ ਹਨ। ਮਧਰਾ ਛੋਟੇ ਕੱਦ ਵਾਲਾ ਲਾਡੀ ਇੱਕ ਮਧਰਾ ਮੁੰਡਾ ਹੈ। ਦਾਤ ਬਖਸ਼ਿਸ਼, ਰੱਬ ਨੇ ਉਸ ਨੂੰ ਪੁੱਤਰ ਦੀ ਦਾਤ ਬਖਸ਼ੀ। ਧਾਤ ਲੋਹਾ, ਦਾਤਰ ਲੋਹੇ ਦੀ ਧਾਤ ਦਾ ਬਣਿਆ ਹੈ। ਬੱਬਾ ਅਤੇ ਭੱਬੇ ਦੀ ਵਰਤੋਂ ਕਾਰਨ ਅਰਥ ਭੇਦ। ਸਬ ਛੋਟਾ, ਮੇਰਾ ਭਰਾ ਸਬ ਇੰਸਪੈਕਟਰ ਬਣ ਗਿਆ ਹੈ। ਸਭ ਸਾਰੇ, ਮੇਰੇ ਸਭ ਮਿੱਤਰ ਹੀ ਹਨ। ਬਲਵਾਨ ਬਲ ਵਾਲਾ, ਭੀਮ ਬਹੁਤ ਬਲਵਾਨ ਯੋਧਾ ਸੀ। ਭਲਵਾਨ ਘੋਲ ਕਰਨ ਵਾਲਾ, ਭਲਵਾਨ ਅਖਾੜੇ ਵਿੱਚ ਘੋਲ ਕਰ ਰਹੇ ਸਨ। ਬੋਲੀ ਭਾਸ਼ਾ, ਬੋਲ ਚਾਲ ਦੀ ਬੋਲੀ ਬਹੁਤੀ ਸ਼ੁੱਧ ਨਹੀਂ ਹੁੰਦੀ। ਭੋਲੀ ਸ਼ਰੀਫ, ਮੇਰੀ ਭੈਣ ਬਹੁਤ ਭੋਲੀ ਹੈ। ਬੱਬਾ ਅਤੇ ਵਾਵੇ ਦੀ ਵਰਤੋਂ ਕਾਰਨ ਅਰਥ ਭੇਦ। ਬਲੀ ਬਲ ਵਾਲਾ, ਪੰਜਾਬੀ ਜਵਾਨ ਬਹੁਤ ਬਲੀ ਯੋਧੇ ਹਨ। ਵਲੀ ਫਕੀਰ, ਗੁਰੂ ਜੀ ਨੇ ਵਲੀ ਕੰਧਾਰੀ ਦਾ ਮਾਣ ਤੋੜਿਆ। ਬੋਟ ਚਿੜੀ ਦਾ ਬੱਚਾ, ਆਲ੍ਹਣੇ ਵਿੱਚ ਚਿੜੀ ਦੇ ਬੋਟ ਚਹਿਕ ਰਹੇ ਸਨ। ਵੋਟ ਮਤ, ਸਾਨੂੰ ਆਪਣੀ ਵੋਟ ਦਾ ਇਸਤੇਮਾਲ ਕਰਨਾ ਚਾਹੀਦਾ ਹੈ।
ਜੱਜਾ ਅਤੇ ਝੱਜੇ ਦੀ ਵਰਤੋਂ ਕਾਰਨ ਅਰਥ ਭੇਦ। ਜੜ, ਜੜਨਾ, ਮੈਂ ਫੋਟੋ ਨੂੰ ਫਰੇਮ ਵਿੱਚ ਜੜ ਲਿਆ ਹੈ। ਝੜ, ਝੜਨਾ, ਮੇਰੇ ਬਾਲ ਬਹੁਤ ਝੜ ਰਹੇ ਹਨ। ਜੰਗ, ਲੜਾਈ, ਜੰਗ ਹਮੇਸ਼ਾ ਹੀ ਮਾੜੀ ਹੁੰਦੀ ਹੈ। ਝੰਗ, ਇਲਾਕੇ ਦਾ ਨਾਂ, ਹੀਰ ਝੰਗ ਸਿਆਲ ਦੀ ਰਹਿਣ ਵਾਲੀ ਸੀ। ਨੰਨਾ ਅਤੇ ਣਾਣੇ ਦੀ ਵਰਤੋਂ ਕਾਰਨ ਅਰਥ ਭੇਦ। ਊਨੀ, ਉੱਨ ਦਾ, ਮੇਰਾ ਸਵੈਟਰ ਊਨੀ ਹੈ। ਊਣੀ, ਜੋ ਪੂਰੀ ਭਰੀ ਨਾ ਹੋਵੇ, ਇਹ ਬਾਲਟੀ ਹਾਲੇ ਊਣੀ ਹੈ। ਸੀਣਾ, ਕੱਪੜੇ ਸੀਣਾ, ਦਰਜੀ ਨੇ ਮੇਰਾ ਕੋਟ ਸੀਣਾ ਸ਼ੁਰੂ ਕਰ ਦਿੱਤਾ ਹੈ। ਸੀਨਾ, ਛਾਤੀ, ਸਾਡੇ ਭਾਰਤੀ ਸਿਪਾਹੀ ਸੀਨਾ ਤਾਣ ਕੇ ਜੰਗ ਲੜਦੇ ਹਨ। ਤਨ, ਸਰੀਰ, ਮੇਰਾ ਤਨ ਅੱਜ ਕੁਝ ਠੀਕ ਨਹੀਂ ਹੈ। ਤਣ, ਆਕੜ ਕੇ, ਰੋਹਨ ਪੈਸੇ ਆ ਜਾਣ ਤੇ ਬੜਾ ਤਣ ਕੇ ਚੱਲਦਾ ਹੈ। ਡੱਡਾ ਅਤੇ ਢੱਡੇ ਦੀ ਵਰਤੋਂ ਕਾਰਨ ਅਰਥ ਭੇਦ। ਸੁੰਡ, ਹਾਥੀ ਦੀ ਸੁੰਡ, ਹਾਥੀ ਦੀ ਸੁੰਡ ਬਹੁਤ ਲੰਬੀ ਹੁੰਦੀ ਹੈ। ਸੁੰਡ, ਖਾਣ ਦੀ ਚੀਜ਼, ਮੈਂ ਚਾਹ ਵਿੱਚ ਸੁੰਡ ਪਾ ਕੇ ਪੀਤੀ। ਕੰਡਾ, ਸੂਲ, ਮੇਰੇ ਪੈਰ ਵਿੱਚ ਕੰਡਾ ਚੁੱਭ ਗਿਆ ਹੈ। ਕੰਢਾ, ਕਿਨਾਰਾ, ਸਤਲੁਜ ਦਾ ਕੰਢਾ ਆ ਗਿਆ ਹੈ। ਡੰਗ, ਵੇਲੇ, ਮੈਂ ਦੋ ਡੰਗ ਹੀ ਰੋਟੀ ਖਾਂਦਾ ਹਾਂ। ਢੰਗ, ਤਰੀਕਾ, ਤੁਹਾਡਾ ਕੰਮ ਕਰਨ ਦਾ ਢੰਗ ਗਲਤ ਹੈ। ਗੱਗਾ ਅਤੇ ਘੱਗੇ ਦੀ ਵਰਤੋਂ ਕਾਰਨ ਅਰਥ ਭੇਦ। ਉੱਗ, ਪੈਦਾ ਹੋਣਾ, ਕਣਕ ਉੱਗ ਆਈ ਹੈ। ਉੱਘ, ਖਬਰ, ਬੱਚੇ ਦੀ ਕੋਈ ਉੱਘ ਸੁੱਘ ਨਹੀਂ ਮਿਲੀ। ਸੰਗਣਾ, ਸ਼ਰਮਾਉਣਾ, ਸਾਨੂੰ ਕੋਈ ਕੰਮ ਕਰਨ ਲੱਗੇ ਸੰਗਣਾ ਨਹੀਂ ਚਾਹੀਦਾ। ਸੰਘਣਾ, ਗਾੜ੍ਹਾ, ਦੁੱਧ ਬਹੁਤ ਸੰਘਣਾ ਸੀ। ਸੰਗ, ਸ਼ਰਮ, ਮੈਨੂੰ ਤੁਹਾਡੇ ਘਰ ਆਉਣ ਲੱਗਿਆਂ ਸੰਗ ਲੱਗਦੀ ਹੈ। ਸੰਘ, ਗਲਾ, ਠੰਢ ਕਾਰਨ ਮੇਰਾ ਸੰਘ ਦੁਖਣ ਲੱਗ ਪਿਆ ਹੈ। ਆਓ ਦੁਹਰਾਈਏ। ਭਾਸ਼ਾ ਦਾ ਸ਼ੁੱਧ ਰੂਪ ਹੀ ਪ੍ਰਵਾਨਿਤ ਹੈ। ਕਿਸੇ ਵੀ ਲਿਖਤ ਲਈ ਸ਼ਬਦ ਜੋੜਾਂ ਦਾ ਸ਼ੁੱਧ ਹੋਣਾ ਬਹੁਤ ਜ਼ਰੂਰੀ ਹੈ। ਗਲਤ ਸ਼ਬਦ ਜੋੜਾਂ ਵਾਲੀ ਲਿਖਤ ਦੇ ਅਰਥਾਂ ਵਿੱਚ ਫਰਕ ਆ ਜਾਂਦਾ ਹੈ। ਗਲਤ ਸ਼ਬਦ ਜੋੜਾਂ ਵਾਲੀ ਲਿਖਤ ਨੂੰ ਕੋਈ ਪਸੰਦ ਨਹੀਂ ਕਰਦਾ। ਸ਼ਬਦ ਜੋੜਾਂ ਸੰਬੰਧੀ ਭਾਸ਼ਾ ਵਿਦਵਾਨਾਂ ਨੇ ਕੁਝ ਨਿਯਮ ਬਣਾਏ ਹਨ। ਸ਼ਬਦ ਜੋੜਾਂ ਸੰਬੰਧੀ ਨਿਯਮਾਂ ਤੇ ਚੱਲ ਕੇ ਅਸ਼ੁੱਧੀਆਂ ਤੋਂ ਬਚਿਆ ਜਾ ਸਕਦਾ ਹੈ। ਸ਼ਬਦ ਬਦਲੀ ਨਾਲ ਅਰਥ ਵੀ ਬਦਲ ਜਾਂਦੇ ਹਨ।